ਹੈਲੋ ਜੀ, ਸਤਿ ਸ੍ਰੀ ਅਕਾਲ। Dullat Sardari boutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਹੁਣ ਆਪਾਂ ਕਰਦੇ ਆਂਗੇ ਵੀਡੀਓ ਸ਼ੁਰੂ। ਅੱਜ ਆਪਾਂ ਨਵੇਂ ਨਵੇਂ ਲੈ ਕੇ ਆਏਂਗੇ ਸੂਟ। ਸੂਟ ਕੱਢ ਰਹੇ ਹਾਂ ਆਪਾਂ ਸੇਲ ਦੇ ਵਿੱਚ, ਕਿਉਂਕਿ ਬਿਹਾਰਾਂ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈਗਾ ਨਾ, ਤਾਂ ਕਰਕੇ ਆਪਾਂ ਵੀ ਜਿੰਨੇ ਕੁ ਕੱਪੜੇ ਹੈਗੇ ਸੀ ਆਪਾਂ ਸੇਲ ਦੇ ਵਿੱਚ ਲਾ ਦਿੱਤੇ ਨੇਗੇ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵਧੀਆ ਲੱਗਦਾ ਹੋਵੇ ਤਾਂ ਤੁਸੀਂ ਨਾ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਮੰਗਵਾ ਸਕਦੇ ਹੋ। ਹਾਂਜੀ, ਅੱਜ ਆਪਾਂ ਲੈ ਕੇ ਆਏਂਗੇ ਸੂਟ। ਸੂਟ ਨੇ ਆਪਣੇ ਪ੍ਰਿੰਟਡ ਮੈਚਿੰਗ ਤੇ ਦੁਪੱਟਿਆਂ ਨਾਲ ਵੀ ਹੈਗੇ ਨੇ, ਬਿਨਾਂ ਦੁਪੱਟੇ ਤੋਂ ਵੀ ਹੈਗੇ ਨੇਗੇ। ਤੇ ਤੁਸੀਂ ਦਿਖਾਉਣਾ ਤੁਹਾਨੂੰ ਕਲਰ ਤੇ ਨਾ ਤੇ ਪ੍ਰਿੰਟ ਆਪਣਾ ਵੀ ਕਿਹੜੇ ਕਿਹੜੇ ਸੂਟ ਨੇਗੇ, ਕਿਵੇਂ ਦੇ ਹੈਗੇ ਨੇਗੇ। ਤੇ ਇਹ ਹੈ ਆਪਣਾ ਮੈਚਿੰਗ ਸੂਟ ਨਾ, ਆਲ ਓਵਰ ਮੈਚਿੰਗ ਸੂਟ ਹੈਗਾ, ਪ੍ਰਿੰਟ ਕਮੀਜ਼ ਹੈ। ਇਸ ਤਰ੍ਹਾਂ ਕਮੀਜ਼ ਦੇ ਘੇਰੇ ਤੇ ਬਾਰਡਰ ਬਣਿਆ ਹੋਇਆ ਹੈਗਾ, ਸਾਰੇ ਘੇਰੇ ਤੇ ਹੀ ਹੈਗਾ, ਬਾਹਾਂ ਤੇ ਵੀ ਹੈ, ਘੇਰੇ ਤੇ ਵੀ ਹੈਗਾ। ਇਸ ਤਰ੍ਹਾਂ ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ ਸਾਰੇ ਕਮੀਜ਼ ਤੇ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਛੋਟੀ ਛੋਟੀ, ਇਹਦੇ ਵਿੱਚ ਬੂਟੀ ਜਿਹੀ ਹੈਗੀ, ਪ੍ਰਿੰਟ ਜਿਹਾ ਹਲਕਾ ਹਲਕਾ ਜਿਹਾ, ਤੇ ਪਲੇਨ ਲੱਗਦੀ ਹੈ ਨਾ ਦੇਖਣ ਨੂੰ ਇਸ ਤਰ੍ਹਾਂ। ਤੇ ਇਹਦੇ ਨਾਲ ਦੁਪੱਟਾ ਹੈਗਾ ਜਿਹੜਾ, ਉਹ ਵੀ ਪ੍ਰਿੰਟਡ ਹੈ, ਬਹੁਤ ਸੋਹਣਾ ਦੁਪੱਟਾ ਹੈਗਾ। ਢਾਈ ਮੀਟਰ ਦਾ ਕੱਟ ਹੈ ਇਹ ਸੂਟ ਦਾ। ਜੇਕਰ ਤੁਹਾਨੂੰ ਪਸੰਦ ਹੈ ਨਾ ਤਾਂ ਸਕਰੀਨਸ਼ਾਟ ਲੈ ਸਕਦੇ ਹੋਗੇ। ਦੇਖੋ ਜੀ, ਦੁਪੱਟਾ ਵੀ ਬਹੁਤ ਵਧੀਆ ਖੁੱਲਾ ਡੁੱਲਾ ਦੁਪੱਟਾ ਹੈਗਾ, ਬਹੁਤ ਸੋਹਣਾ ਸੂਟ ਹੈ। ਜੇਕਰ ਤੁਹਾਡੇ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਸਾਡੇ ਤੋਂ ਇਹ ਸੂਟ ਮੰਗਵਾ ਸਕਦੇ ਹੋ ਨਾ। ਆਪਣਾ ਸ਼ਿਪਿੰਗ ਚਾਰਜ ਕੋਈ ਨਹੀਂ ਹੈਗਾ ਨਾ, ਬਿਨਾਂ ਸ਼ਿਪਿੰਗ ਚਾਰਜ ਤੋਂ ਨੇ ਸਾਰੇ ਸੂਟ। ਸੇਲ ਦੇ ਵਿੱਚ ਆਪਾਂ ਕੱਢ ਰਹੇ ਹਾਂਗੇ। ਆਹ ਉਸ ਤੋਂ ਵੀ ਵਧੀਆ ਹੈਗਾ, ਇਹਦੇ ਉੱਪਰ ਥੋੜੀ ਥੋੜੀ ਉਹ ਕੀਤੀ ਹੋਈ ਹੈ ਕਢਾਈ ਛਿੱਪੀ ਜੀ ਨਾਲ ਗਲੇ ਤੇ। ਦੇਖੋ ਜੀ, ਨੀਚੇ ਬਾਰਡਰ ਹੈਗਾ ਇਸ ਤਰ੍ਹਾਂ, ਬਾਹਾਂ ਤੇ ਵੀ ਆਊਗਾ ਤੇ ਗਲੇ ਤੇ ਇਸ ਤਰ੍ਹਾਂ ਥੋੜੀ ਥੋੜੀ ਛਿੱਪੀ ਜੀ ਨਾਲ ਪੱਟੀ ਜੀ ਲੱਗੀ ਹੋਈ ਹੈ ਜੀ। ਤੇ ਇਹਦੇ ਨਾਲ ਵੀ ਸਲਵਾਰ ਉਵੇਂ ਦੀ ਹੈ, ਬਾਟਮ ਜਿਵੇਂ ਆਪਣੀ ਦੂਸਰੀ ਸੀਗੀ, ਪਲੇਨ ਸਲਵਾਰ ਹੈਗੀ। ਤੇ ਇਹਦੇ ਨਾਲ ਹਾਂਜੀ ਜਿਵੇਂ ਦਾ ਕਮੀਜ਼ ਸੀਗਾ ਉਵੇਂ ਦੀ ਆਪਣਾ ਦੁਪੱਟਾ ਹੈਗਾ। ਦਿਖਾਉਣਾ ਤੁਹਾਨੂੰ ਖੋਲ ਕੇ। ਸਾਰੇ ਸੂਟ ਨੇ ਜਿਹੜੇ ਆਪਣੇ ਢਾਈ ਮੀਟਰ ਦੀ ਕੱਟ ਹੋਊਗੀ, ਕੋਈ ਵੀ ਘੱਟ ਨਹੀਂ ਹੈਗਾ। ਬਹੁਤ ਸੋਹਣੇ ਸੂਟ ਨੇ ਗਰਮੀਆਂ ਵਾਲੇ। ਦੇਖੋ ਜੀ, ਇਸ ਤਰ੍ਹਾਂ ਸਾਰੇ ਆਲੇ ਦੁਆਲੇ ਇਹਦੇ ਬਾਰਡਰ ਹੈ ਦੁਪੱਟੇ ਦੇ, ਜਿਵੇਂ ਕਮੀਜ਼ ਹੈ ਉਸ ਤਰ੍ਹਾਂ ਹੀ ਹੈਗਾ ਨਾ, ਕਮੀਜ਼ ਵਾਲੇ ਕਲਰ ਹੀ ਨਹੀਂ। ਅਗਲਾ ਸੂਟ ਹੈਗਾ ਆਪਣਾ, ਇਹ ਵੀ ਮੈਚਿੰਗ ਹੈਗਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਵੀ ਆ ਲਾਈਨਾਂ ਦੇ ਵਿੱਚ ਨਾ ਸਿੱਪੀ ਦੀ ਤਾਰ ਜੀ ਪਈ ਹੋਈ ਹੈਗੀ ਸਾਰੇ। ਇਹ ਫਰੰਟ ਤੇ ਹੈ ਤੇ ਬਾਕੀ ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋਗੇ ਨਾ। ਇਹਦੇ ਨਾਲ ਬਾਟਮ ਹੈ ਜਿਹੜੀ ਪਲੇਨ ਹੈ। ਆਹ ਵਾਲੀ ਬਹੁਤ ਸੋਹਣਾ ਮਲਾਈ ਵਰਗਾ ਕੱਪੜਾ ਹੈਗਾ। ਇਹਦੇ ਨਾਲ ਦੁਪੱਟਾ ਹੈਗਾ ਲਾਈਟ ਜਿਹਾ, ਸਿੰਧੀ ਦੀ ਕਢਾਈ ਜਿਹੜੀ ਕਹਿੰਦੇ ਹੁੰਦੇ ਸੀਗੇ ਨਾ, ਉਹ ਕੀਤੀ ਹੋਈ ਹੈਗੀ ਸਾਰੇ ਤੇ। ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ। ਦੇਖੋ ਵਿੱਚ ਬੂਟੀਆਂ ਨੇ, ਸਾਈਡਾਂ ਤੇ ਕਢਾਈ ਕੀਤੀ ਹੋਈ ਹੈਗੀ ਸਾਰੇ ਸਾਰੀ ਇਹ ਸਿੰਧੀ ਦੀ ਕਢਾਈ ਹੈਗੀ। ਕਹਿੰਦੇ ਹੁੰਦੇ ਸਿੰਧੀ ਦੀ ਕਢਾਈ ਬਹੁਤ ਜ਼ਿਆਦਾ ਮਸ਼ਹੂਰ ਸੀਗੀ। ਤੇ ਅਗਲਾ ਸੂਟ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ ਇਹਦਾ ਪ੍ਰਿੰਟ ਤੇ ਗਲੇ ਤੇ ਪੱਟੀ ਜੀ ਬਣੀ ਹੋਈ ਹੈਗੀ ਤੇ ਪੋਟਲੀ ਬਟਨ ਲੱਗੇ ਹੋਏ ਨੇਗੇ। ਇਸ ਤਰ੍ਹਾਂ ਕਮੀਜ਼ ਹੈਗਾ ਤੇ ਇਹਦੇ ਨਾਲ ਸਲਵਾਰ ਹੈ ਜਿਹੜੀ ਤੇ ਉਹ ਇਸ ਤਰ੍ਹਾਂ ਮੈਚਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਪਿਆਰਾ ਜਿਹਾ ਕਲਰ ਹੈਗਾ, ਲਾਈਟ ਜਿਹਾ ਨਾ ਗਰਮੀਆਂ ਦੇ ਵਿੱਚ ਪਾਉਣ ਵਾਲਾ। ਤੇ ਇਹਦੇ ਨਾਲ ਦੁਪੱਟਾ ਹੈਗਾ, ਜਿਵੇਂ ਸੇਮ ਸਲਵਾਰ ਹੈ, ਸੇਮ ਦੇ ਨਾਲ ਸਲਵਾਰ ਦੇ ਨਾਲ ਦਾ ਹੀ ਹੈਗਾ। ਬਹੁਤ ਸੋਹਣਾ ਇਹ ਵੀ ਮੁਲਾਇਮ ਮੁਲਾਇਮ ਕੱਪੜਾ ਹੈਗਾ। ਜੇਕਰ ਤੁਹਾਨੂੰ ਪਸੰਦ ਹੈ ਤਾਂ ਇਹ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ। ਇਹਨਾਂ ਦਾ ਰੇਟ ਹੈਗਾ ਜਿਹੜਾ ਸਾਢੇ ਅੱਠ ਸੌ ਰੁਪਏ ਹੈਗਾ ਤੇ ਸੇਲ ਦੇ ਵਿੱਚ ਆਪਣੇ ਕੱਪੜੇ ਕੱਢੇ ਹੋਏ ਨੇਗੇ। ਤੇ ਅਗਲੇ ਕੱਪੜੇ ਨੇ ਜਿਹੜੇ ਉਹ ਆਪਣੇ ਥੋੜੇ ਜਿਹੇ ਰੇਟ ਤੋਂ ਘੱਟ ਨੇਗੇ, ਕਿਉਂਕਿ ਉਹਨਾਂ ਦੇ ਨਾਲ ਦੁਪੱਟਾ ਨਹੀਂ ਹੈਗਾ ਨਾ, ਤੇ ਇਹਨਾਂ ਦੇ ਨਾਲ ਦੁਪੱਟੇ ਲੱਗੇ ਹੋਏ ਨੇਗੇ। ਜੇਕਰ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਇਹ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋਗੇ। ਬਹੁਤ ਸੋਹਣੇ ਕਲਰ ਨੇਗੇ, ਬਹੁਤ ਸੋਹਣੇ ਪ੍ਰਿੰਟ ਨੇਗੇ, ਮੈਚਿੰਗ ਸੂਟ ਨੇ ਦੁਪੱਟਿਆਂ ਦੇ ਨਾਲ, ਢਾਈ ਮੀਟਰ ਕੱਟ। ਤੇ ਅਗਲਾ ਸੂਟ ਹੈ, ਇਹ ਵੀ ਮੈਚਿੰਗ ਹੈਗਾ। ਦੇਖੋ ਜੀ ਇਹਦਾ ਪ੍ਰਿੰਟ ਇਸ ਤਰ੍ਹਾਂ ਦਾ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਵੀ। ਗਰਮੀਆਂ ਵਾਲੇ ਸੂਟ ਨੇ ਨਾ, ਨਾ ਲਾਈਟ ਨੇ ਨਾ ਡਾਰਕ ਨੇਗੇ, ਗਰਮੀਆਂ ਦੇ ਵਿੱਚ ਪੈ ਸਕਦੇ ਨੇਗੇ। ਇਹਦੇ ਨਾਲ ਬਾਟਮ ਹੈ ਜਿਹੜੀ ਇਸ ਤਰ੍ਹਾਂ ਦੀ ਹੈਗੀ। ਇਹ ਬਿਨਾਂ ਦੁਪੱਟੇ ਤੋਂ ਸੂਟ ਨੇਗੇ। ਇਹਨਾਂ ਦਾ ਰੇਟ ਹੈਗਾ ਜਿਹੜਾ ਸਾਢੇ ਛੇ ਸੌ ਰੁਪਏ ਹੈਗਾ, ਕਿਉਂਕਿ ਇਹ ਬਿਨਾਂ ਦੁਪੱਟੇ ਤੋਂ ਨੇ ਨਾ, ਉਹਨਾਂ ਦੇ ਨਾਲ ਦੁਪੱਟੇ ਲੱਗੇ ਹੋਏ ਨੇਗੇ। ਤੇ ਅਗਲਾ ਸੂਟ ਆਪਣਾ ਆਲ ਓਵਰ ਆ ਗਿਆ। ਪ੍ਰਿੰਟ ਦੇਖੋ ਜੀ ਤੇ ਕੱਪੜਾ ਦੇਖੋ ਨਾ, ਕਲਰ ਵੀ ਦੇਖ ਕੇ ਆਪਾਂ ਨੂੰ ਨਾ ਵੀਡੀਓ ਵਿੱਚ ਕਲਰ ਦੇਖ ਕੇ, ਪ੍ਰਿੰਟ ਦੇਖ ਕੇ ਪਤਾ ਲੱਗ ਜਾਂਦਾ ਸੂਟ ਦਾ ਵੀ ਕਿਸ ਤਰ੍ਹਾਂ ਦਾ ਹੈਗਾ। ਬਹੁਤ ਸੋਹਣਾ ਪ੍ਰਿੰਟ ਹੈਗਾ, ਆਲ ਓਵਰ ਸੂਟ ਹੈ ਇਹ, ਸਾਢੇ ਚਾਰ ਸਾਢੇ ਚਾਰ ਮੀਟਰ ਦਾ ਹੈਗਾ।
ਤੇ ਇਹ ਵੀ ਬਿਨਾਂ ਦੁਪੱਟੇ ਤੋਂ ਹੈਗਾ। ਇਹਦਾ ਰੇਟ ਹੈਗਾ ਜਿਹੜਾ ਸਾਢੇ ਛੇ ਸੌ ਰੁਪਏ ਹੈਗਾ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp ਤੇ ਮੈਸੇਜ ਨਾ ਕਰਕੇ ਸਾਡੇ ਤੋਂ ਸੂਟ ਇਹ ਮੰਗਵਾ ਸਕਦੇ ਹੋਗੇ। ਤੇ ਹਾਂਜੀ, ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਕੋਈ ਨਹੀਂ ਹੈਗਾ। ਸਕਰੀਨ ਤੇ ਸਾਡਾ ਨੰਬਰ ਹੈਗਾ, ਇੱਥੋਂ ਨੰਬਰ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਜੇਕਰ ਤੁਸੀਂ ਕੋਈ ਕਢਾਈ ਵਾਲਾ ਸੂਟ ਤਿਆਰ ਕਰਵਾਉਣਾ ਹੋਵੇ, ਹੈਂਡ ਵਰਕ, ਮਸ਼ੀਨ ਵਰਕ ਹੈ ਨਾ, ਆਰੀ ਵਰਕ, ਕਿਸੇ ਤਰ੍ਹਾਂ ਦਾ ਵੀ ਕਰਵਾਉਣਾ ਹੈਗਾ, ਤੁਹਾਡੀ ਆਪਣੀ ਚੋਇਸ ਦਾ ਕੋਈ ਇਹ ਨਾ ਡਿਜ਼ਾਈਨ ਹੈਗਾਗਾ, ਤਾਂ ਤੁਸੀਂ ਉਹ ਡਿਜ਼ਾਈਨ ਭੇਜ ਕੇ ਵੀ ਸਾਡੇ ਤੋਂ ਸੂਟ ਤਿਆਰ ਕਰਵਾ ਕੇ ਲਿਆ ਸਕਦੇ ਹੋਗੇ। ਤੇ ਹਾਂਜੀ, ਅੱਜ ਦੀ ਕਲੈਕਸ਼ਨ ਆਪਣੀ ਇਹ ਸੀਗੀ। ਆਪਣੇ ਇਹ ਸੂਟ ਨੇ ਸੇਲ ਦੇ ਵਿੱਚ ਲਾਏ ਹੋਏ। ਜੇਕਰ ਤੁਹਾਨੂੰ ਪਸੰਦ ਹੈ ਲੈ ਲਓ। ਦੁਬਾਰਾ ਨਾ ਦੁਬਾਰਾ ਫੇਰ ਆਪਾਂ ਕਹਿ ਦਿੰਦੇ ਹੈਗੇ। ਤੇ ਮਿਲਦੇ ਆ ਫਿਰ ਆਪਾਂ ਹੋਰ ਨਵੀਂ ਕਲੈਕਸ਼ਨ ਤੇ ਨਵੇਂ ਸੂਟਾਂ ਤੇ ਨਵੇਂ ਰੰਗਾਂ ਦੇ ਨਾਲ। ਧੰਨਵਾਦ।